ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਦੇਸ਼ ਵਿਦੇਸ਼ ਵਿੱਚ ਬੈਠੇ ਸਮੂਹ ਪੰਜਾਬੀਆਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੁਸਹਿਰੇ ਦਾ ਬਹੁਤ ਹੀ ਪਾਕ ਪਵਿੱਤਰ ਤਿਉਹਾਰ ਆ, ਜਿਹੜਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਔਰ ਇਸ ਤਿਉਹਾਰ ਨੂੰ ਨੇਕੀ ਉੱਤੇ ਬਦੀ ਦਾ ਜਿਹੜੀ ਜਿੱਤ ਆ, ਉਹ ਦੱਸੀ ਜਾਂਦੀ ਆ। ਅੱਜ ਸਾਡੇ ਪੂਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਦੇ ਵਿੱਚ ਬੜੀ ਇੱਕ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ। ਬੱਚਿਆਂ ਦੇ ਵਿੱਚ ਜ਼ਿਆਦਾ ਚਾਅ ਹੁੰਦਾ ਤੇ ਅੱਜ ਜਿੱਥੇ ਜਿੱਥੇ ਵੀ ਦੁਸਹਿਰੇ ਲੱਗਣਗੇ ਤੇ ਲੋਕ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੁਸਹਿਰੇ ਦੇ ਗਰਾਊਂਡਾਂ ਦੇ ਵਿੱਚ ਪਹੁੰਚਣਗੇ। ਔਰ ਮੈਂ ਅਖੀਰ ਦੇ ਵਿੱਚ ਕਹਿਣਾ ਚਾਹੂੰਗਾ ਕਿ ਸਾਨੂੰ ਜਿੰਨੇ ਵੀ ਸਾਡੇ ਤਿਉਹਾਰ ਨੇ ਜਾਂ ਸੱਭਿਆਚਾਰਕ ਹੋਰ ਗਤੀਵਿਧੀਆਂ ਹੁੰਦੀਆਂ ਨੇ, ਉਹਨਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ ਤੇ ਆਪਣਾ ਜਿਹੜਾ ਜੀਵਨ ਆ, ਉਹ ਵਧੀਆ ਬਸਰ ਕਰਨਾ ਚਾਹੀਦਾ ਔਰ ਤਿਉਹਾਰਾਂ ਨੂੰ ਪਿਆਰ ਦੇ ਨਾਲ, ਏਕੇ ਦੇ ਨਾਲ ਮਨਾਉਣਾ ਚਾਹੀਦਾ। ਧੰਨਵਾਦ।